ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਤੋਂ ਕੁਝ ਵੱਡੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਮੇਰੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਵੀ ਜੁੜ ਚੁੱਕੇ ਨੇ। ਅੱਜ ਸਭ ਤੋਂ ਪਹਿਲਾਂ ਗੱਲ ਗ੍ਰੀਨ ਕਾਰਡ ਵਾਲਿਆਂ ਦੀ ਕਰਾਂਗੇ, ਜਿਨ੍ਹਾਂ ਨੂੰ ਲੈ ਕੇ ਐਡਵਾਈਜ਼ਰੀ ਇੱਕ ਜਾਰੀ ਕਰ ਦਿੱਤੀ ਗਈ ਹੈ। ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਹੈ, ਜੇਕਰ ਉਹ ਟਰੈਵਲ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਹਦੇ ਉੱਪਰ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਔਰ ਇਹਦੇ ਨਾਲ ਹੀ H1B ਵੀਜ਼ੇ ਨੂੰ ਲੈ ਕੇ ਜਿਹੜੀਆਂ ਕਾਫੀ ਸਾਰੀਆਂ ਚੇਂਜਸ ਦੇਖੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕੀ ਕੁਝ ਚੇਂਜ ਕੀਤਾ ਗਿਆ, ਕਿੰਨਾਂ ਨੂੰ ਜਿਹੜਾ ਨੁਕਸਾਨ ਇਹਦਾ ਹੋ ਸਕਦਾ, ਇਹਦੇ ਬਾਰੇ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਟਰੰਪ ਦੇ ਕੁਝ ਫੈਸਲਿਆਂ ਦੇ ਉੱਪਰ ਅਦਾਲਤ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ। ਕਿਹੜੇ ਉਹ ਫੈਸਲੇ ਹੈਗੇ ਨੇ ਜਿਨ੍ਹਾਂ ਦੇ ਉੱਪਰ ਰੋਕ ਲਾਈ ਗਈ ਹੈ? ਔਰ ਇਹਦੇ ਨਾਲ ਹੀ ਇੱਕ ਸ਼ਰਤ ਜਿਹੜੀ ਹੈ ਟਰੰਪ ਪ੍ਰਸ਼ਾਸਨ ਦੇ ਵੱਲੋਂ ਰੱਖ ਦਿੱਤੀ ਗਈ ਹੈ, ਜੇਕਰ ਕੋਈ ਡਿਪੋਰਟ ਹੋਣ ਤੋਂ ਬਚਣਾ ਚਾਹੁੰਦਾ ਤਾਂ ਉਹਨੂੰ ਕੀ ਕਰਨਾ ਪਏਗਾ, ਇਹਦੇ ਉੱਪਰ ਵੀ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਬਹੁਤ ਸਾਰੀਆਂ ਹੋਰ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਇੱਕ ਇੱਕ ਕਰਕੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Manpreet ji.
Amrit, green card ਨੂੰ ਲੈ ਕੇ ਇਸ ਵੇਲੇ ਬੜੀ ਚਰਚਾ ਚੱਲ ਰਹੀ ਹੈ ਕਿ ਹੁਣ ਟਰੰਪ ਪ੍ਰਸ਼ਾਸਨ ਗ੍ਰੀਨ ਕਾਰਡ ਵਾਲਿਆਂ ਦੇ ਦੁਆਲੇ ਹੋ ਗਿਆ। ਜਿਹੜੇ ਲੋਕ ਟਰੈਵਲ ਕਰਦੇ ਸੀਗੇ, ਇਹਨਾਂ ਨੂੰ ਲੈ ਕੇ ਇੱਕ ਵਾਰਨਿੰਗ ਵੀ ਇਸ਼ੂ ਕਰ ਦਿੱਤੀ ਗਈ ਹੈ। ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਇਹਦੇ ਬਾਰੇ ਤੁਸੀਂ ਥੋੜਾ ਜਿਹਾ ਵਿਸਥਾਰ ਦੇ ਨਾਲ ਦੱਸਿਓ ਕਿ ਕਿਹੜੀਆਂ ਗੱਲਾਂ ਦਾ ਹੁਣ ਧਿਆਨ ਰੱਖਣਾ ਪਏਗਾ।
ਹਾਂਜੀ ਮਨਪ੍ਰੀਤ, ਜਦੋਂ ਅਸੀਂ ਪਹਿਲਾਂ ਗੱਲ ਕਰਦੇ ਸੀ ਤੇ ਅਸੀਂ ਇਹ ਕਹਿੰਦੇ ਸੀਗੇ ਕਿ ਜਿਹੜਾ ਟਰੰਪ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜੇ ਆ ਇਲੀਗਲ ਇਮੀਗ੍ਰੈਂਟਸ ਨੂੰ ਜਾਂ ਫਿਰ ਜਿਹੜੇ ਬਹੁਤ ਸਮੇਂ ਤੋਂ ਇੱਥੇ ਰਹਿ ਰਹੇ ਨੇ ਪਰ ਉਹ ਆਪਣੇ ਉਹਨਾਂ ਦੇ ਵੀਜ਼ੇ ਖਤਮ ਹੋ ਗਏ ਨੇ ਪਰ ਵਾਪਸ ਨਹੀਂ ਗਏ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਰ ਹੁਣ ਜਿਹੜਾ ਅਸੀਂ ਪਿਛਲੇ ਦਿਨਾਂ ਤੋਂ ਖਬਰਾਂ ਸੁਣਦੇ ਆ ਰਹੇ ਹਾਂ ਕਿ ਹੁਣ ਇੱਕ ਹਿਸਾਬ ਨਾਲ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ ਉਹ ਵੀ ਸੁਰੱਖਿਅਤ ਨਹੀਂ ਨੇ, ਕਿਉਂਕਿ ਉਹਨਾਂ ਨੂੰ ਵੀ ਵੱਖਰੇ ਵੱਖਰੇ ਤਰੀਕੇ ਨਾਲ ਜਿਹੜਾ ਹੁਣ ਆਈਸ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਵਿੱਚੋਂ ਕਈਆਂ ਨੂੰ ਡਿਪੋਰਟ ਵੀ ਕੀਤਾ ਜਾ ਚੁੱਕਾ ਹੈ। ਕਈਆਂ ਦਾ ਇੱਥੋਂ ਤੱਕ ਵੀ ਕਿਹਾ ਗਿਆ ਸੀ ਕਿ 30-35 ਸਾਲਾਂ ਤੋਂ ਲੋਕ ਇੱਥੇ ਰਹਿੰਦੇ ਪਏ ਸੀ, ਪਰ ਫਿਰ ਵੀ ਉਹਨਾਂ ਨੂੰ, ਜਿਨ੍ਹਾਂ ਦਾ ਈਵਨ ਕੋਈ ਕ੍ਰਿਮੀਨਲ ਰਿਕਾਰਡ ਵੀ ਨਹੀਂ ਸੀ, ਫਿਰ ਵੀ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਆ। ਹੁਣ ਗ੍ਰੀਨ ਕਾਰਡ ਹੋਲਡਰਸ ਵਾਸਤੇ ਇੱਕ ਨਵੀਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਉਹ ਆਪਣੇ ਦੇਸ਼ਾਂ ਨੂੰ ਜਦੋਂ ਜਾਂਦੇ ਆ ਤਾਂ ਉਹ ਟਰੈਵਲ ਜਿਹੜਾ ਆ ਉਹ ਸੋਚ ਸਮਝ ਕੇ ਕਰਨ, ਕਿਉਂਕਿ ਟਰੰਪ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦਾ ਦੇਖਿਆ ਜਾਂਦਾ, ਪੂਰੀ ਤਰ੍ਹਾਂ ਦੇਖਦੇ ਉਹ ਕਿਤੇ ਨਾ ਕਿਤੇ ਠੀਕ ਵੀ ਨੇ ਕਿ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਹੈ, ਪਹਿਲਾਂ ਤੁਸੀਂ ਗ੍ਰੀਨ ਕਾਰਡ ਦੇ ਪਿੱਛੇ ਭੱਜਦੇ ਹੋ, ਜਦੋਂ ਤੁਹਾਡੇ ਕੋਲ ਗ੍ਰੀਨ ਕਾਰਡ ਆਉਂਦਾ ਤੁਸੀਂ ਉਸੇ ਵੇਲੇ ਆਪਣੇ ਮੁਲਕਾਂ ਨੂੰ ਦੌੜਨ ਲੱਗ ਜਾਂਦੇ ਹੋ। ਤੁਸੀਂ ਇੰਨਾ ਸਮਾਂ ਪਹਿਲਾਂ ਗ੍ਰੀਨ ਕਾਰਡ ਦੀ ਵੇਟ ਕਰਦੇ ਹੋ, ਇੱਥੇ ਅਸਾਈਲਮ ਦੇ ਕੇਸ ਲਾਉਂਦੇ ਹੋ ਵੀ ਸਾਨੂੰ ਜਿੱਦਾਂ ਹੀ ਤੁਹਾਡੀ ਅਸਾਈਲਮ, ਪਹਿਲਾਂ ਤੁਹਾਨੂੰ ਅਸਾਈਲਮ ਦੇ ਟਾਈਮ ਤੇ ਤੁਸੀਂ ਕਹਿੰਦੇ ਸਾਨੂੰ ਆਪਣੇ ਦੇਸ਼ਾਂ 'ਚ ਖਤਰਾ, ਫਿਰ ਜਿੱਦਾਂ ਹੀ ਤੁਹਾਨੂੰ ਗ੍ਰੀਨ ਕਾਰਡ ਆਉਂਦਾ ਤੁਸੀਂ ਆਪਣੇ ਦੇਸ਼ਾਂ ਨੂੰ ਟਰੈਵਲ ਕਰਨਾ ਸ਼ੁਰੂ ਕਰ ਦਿੰਦੇ ਹੋ। ਫਿਰ ਉਹ ਸੋਚਦੇ ਆ ਕਿ ਹੁਣ ਖਤਰਾ ਕਿਉਂ ਨਹੀਂ ਰਹਿ ਗਿਆ ਤੁਹਾਨੂੰ, ਜਦੋਂ ਤੁਹਾਡੇ ਕੋਲ ਗ੍ਰੀਨ ਕਾਰਡ ਆ ਗਿਆ ਤਾਂ ਉਹ ਖਤਰਾ ਥੋੜੀ ਖਤਮ ਹੋ ਗਿਆ ਤੁਹਾਡੇ ਲਈ। ਉਸ ਤੋਂ ਇਲਾਵਾ ਸਾਡੇ ਜਿਹੜੇ ਗ੍ਰੀਨ ਕਾਰਡ ਹੋਲਡਰਸ ਬਜ਼ੁਰਗ ਨੇ, ਇੱਥੇ ਬਹੁਤ ਸਾਰੀ ਗਿਣਤੀ 'ਚ ਇਹੋ ਜਿਹੇ ਬਜ਼ੁਰਗ ਰਹਿੰਦੇ ਨੇ ਜਿਹੜੇ 6 ਮਹੀਨੇ ਤਾਂ ਇੱਥੇ ਰਹਿਣਗੇ, ਕਿਉਂਕਿ ਉਹਨਾਂ ਨੂੰ ਸਮਾਂ ਹੁੰਦਾ ਕਿ 6 ਮਹੀਨੇ ਉਹ ਦੇਸ਼ ਤੋਂ ਬਾਹਰ ਰਹਿ ਸਕਦੇ, ਉਹਨਾਂ ਨੂੰ ਵਾਪਸ ਫਿਰ ਇੱਥੇ ਆਉਣਾ ਪੈਂਦਾ। ਸੋ 6 ਮਹੀਨੇ ਇੱਥੇ ਰਹਿੰਦੇ ਨੇ ਤੇ 6 ਮਹੀਨੇ ਉਹ ਫਿਰ ਆਪਣੇ ਛੁੱਟੀਆਂ ਕੱਟਣ ਆਪਣੇ ਪਿੰਡਾਂ ਨੂੰ ਚਲੇ ਜਾਂਦੇ ਨੇ। ਮੋਸਟਲੀ ਉਹਨਾਂ ਵਿੱਚੋਂ ਸਿਆਲ ਜਦੋਂ ਇੱਥੇ ਜ਼ਿਆਦਾ ਠੰਡ ਹੋ ਜਾਂਦੀ ਤਾਂ ਉਹ ਇੰਡੀਆ ਚਲੇ ਜਾਂਦੇ ਨੇ, ਫਿਰ ਉਹ ਵਾਪਸ ਆਉਂਦੇ ਆ। ਤਾਂ ਹੁਣ ਇਹਨਾਂ ਨੇ ਕਿਹਾ ਕਿ ਤੁਸੀਂ ਗਰੀਨ ਕਾਰਡ ਤਾਂ ਇੱਥੇ ਦਾ ਲੈ ਕੇ ਬੈਠੇ ਹੋਏ ਹੋ, ਫਿਰ ਤੁਸੀਂ ਆਪਣੇ ਦੇਸ਼ਾਂ ਨੂੰ ਵਾਪਸ ਕੀ ਕਰਨ ਜਾਂਦੇ ਹੋ ਇੰਨੇ ਇੰਨੇ ਸਮੇਂ ਵਾਸਤੇ? ਸੋ ਉਹਨਾਂ ਤੇ ਸਖਤੀ ਕੀਤੀ ਜਾ ਰਹੀ ਹੈ। ਹੁਣ ਉਹਨਾਂ ਨੂੰ ਏਅਰਪੋਰਟ ਤੇ ਰੋਕ ਕੇ ਉਹਨਾਂ ਕੋਲੋਂ ਲੰਮਾ ਸਮਾਂ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਉਹਨਾਂ ਨੂੰ ਹਿਰਾਸਤ 'ਚ ਰਾਤ ਭਰ ਰੱਖਿਆ ਜਾਂਦਾ ਹੈ। ਫਿਰ ਉਹਨਾਂ ਤੇ ਸਖਤੀ ਨਾਲ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਇੱਥੇ ਜੇ ਰਹਿਣਾ ਨਹੀਂ ਚਾਹੁੰਦੇ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਉਹ ਆਪਣਾ ਜਿਹੜਾ ਗਰੀਨ ਕਾਰਡ ਹੈ ਉਹ ਸਰੈਂਡਰ ਕਰ ਦੇਣ। ਫਿਰ ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆਈਆਂ ਕਿ ਉਹਨਾਂ ਨੂੰ ਕੋਈ ਫਾਰਮ ਭਰਨ ਨੂੰ ਦਿੱਤਾ ਜਾਂਦਾ ਹੈ, ਪਰ ਬਹੁਤਿਆਂ ਨੂੰ ਜਿਹੜੇ ਆ ਜਾਣਕਾਰੀ ਨਹੀਂ ਹੁੰਦੀ। ਮੰਨ ਲਓ ਜਿਹੜੇ ਬਜ਼ੁਰਗ ਹੈ ਜਿਨ੍ਹਾਂ ਨੂੰ ਇੰਗਲਿਸ਼ ਘੱਟ ਆਉਂਦੀ ਹੈ, ਉਹਨਾਂ ਵਿੱਚੋਂ ਬਹੁਤਿਆਂ ਨੂੰ ਜਾਣਕਾਰੀ ਨਹੀਂ ਕਿ ਇਹ ਫਾਰਮ ਕਾਹਦੇ ਲਈ ਹੈ। ਸੋ ਉਹ ਇੱਕ ਤਰ੍ਹਾਂ ਨਾਲ ਫਾਰਮ ਇਹੀ ਹੁੰਦਾ ਕਿ ਤੁਸੀਂ ਜਿਹੜਾ ਆਪਣਾ ਗਰੀਨ ਕਾਰਡ ਹੈ ਉਹ ਸਰੈਂਡਰ ਕਰਦੇ ਪਏ ਹੋ। ਸੋ ਜਿਹੜੇ ਇਮੀਗ੍ਰੇਸ਼ਨ ਮਾਹਿਰ ਹੈ ਉਹਨਾਂ ਵੱਲੋਂ ਲੋਕਾਂ ਨੂੰ ਇਹ ਜਿਹੜੀ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਉੱਥੇ ਕੋਈ ਵੀ ਜਿਹੜਾ ਹੈ ਸਾਈਨ ਨਾ ਕਰੋ, ਕਿਸੇ ਵੀ ਫਾਰਮ ਤੇ ਸਾਈਨ ਨਾ ਕਰੋ। ਤੁਸੀਂ ਪਹਿਲਾਂ ਆਪਣੇ ਵਕੀਲ ਨਾਲ, ਕਿਉਂਕਿ ਉਹਨਾਂ ਕੋਲ ਪੂਰੇ ਰਾਈਟਸ ਹੈ, ਉਹਨਾਂ ਕੋਲ ਗਰੀਨ ਕਾਰਡ ਹੈ, ਕਿ ਉਹ ਆਪਣੇ ਜਿਹੜੇ ਵਕੀਲ ਨਾਲ ਹੈ ਉਹ ਗੱਲਬਾਤ ਕਰਨ। ਸੋ ਮਤਲਬ ਉਹਨਾਂ ਦਾ ਮੇਨ ਟਾਰਗੇਟ ਇਹੀ ਹੈ ਕਿ ਜਿਹੜੇ ਜਿਹੜੇ ਵੀ ਲੋਕ ਜੇ ਉਹ ਇੱਥੇ ਰਹਿਣਾ ਪਸੰਦ ਹੀ ਨਹੀਂ ਕਰਦੇ, ਜੇ ਉਹਨਾਂ ਨੂੰ ਆਪਣੇ ਮੁਲਕਾਂ ਨੂੰ ਜਾਣਾ ਉਹਨਾਂ ਨੇ, ਤਾਂ ਉਹ ਆਪਣਾ ਗਰੀਨ ਕਾਰਡ ਜਿਹੜਾ ਆ ਉਹ ਸਾਨੂੰ ਸਰੈਂਡਰ ਕਰ ਦੇਣ। ਸੋ ਸਖਤੀਆਂ ਹਰ ਤਰ੍ਹਾਂ ਨਾਲ ਵਧਾਈਆਂ ਜਾ ਰਹੀਆਂ। ਇਹ ਸਿਰਫ ਜਿਹੜਾ ਐਡਵਾਈਜ਼ਰੀ ਹੈ ਗਰੀਨ ਕਾਰਡ ਦੇ ਨਾਲ ਨਾਲ ਹੁਣ H1B ਤੇ F1 ਵੀਜ਼ੇ ਵਾਲਿਆਂ ਲਈ ਵੀ ਜਾਰੀ ਕਰ ਦਿੱਤੀ ਗਈ ਹੈ। ਇਹਨਾਂ ਦਾ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜੇ ਬਹੁਤ ਸਾਰੇ IT professional ਜਾਂ ਕੋਈ ਵੀ ਇੱਥੇ H1 ਤੇ ਆਉਂਦੇ ਨੇ, ਬਹੁਤ ਸਾਰੇ ਇਹੋ ਜਿਹੇ ਵਿੱਚ ਹੁੰਦੇ ਨੇ ਕੰਮ ਕਰਨ ਵਾਲੇ ਜਿਹੜੇ ਆਨਲਾਈਨ ਵਰਕ ਆਪਣੇ ਦੇਸ਼ਾਂ ਚੋਂ ਹੀ ਕਰ ਲੈਂਦੇ ਨੇ। ਕਈ ਵਾਰੀ ਉਹ 2-2 3-3 ਮਹੀਨੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਚਲੋ ਵੀਜ਼ਾ ਤੇ ਸਾਡੇ ਕੋਲ ਹੈਗਾ ਹੀ ਆ, ਪਰ ਹੁਣ ਉਹ ਸਾਰਿਆਂ ਤੇ ਸਖਤੀ ਕਰਦੇ ਪਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਤੁਸੀਂ ਜਾਣਾ ਹੈ ਆਪਣੇ ਦੇਸ਼ਾਂ ਨੂੰ ਤਾਂ ਸੋਚ ਸਮਝ ਕੇ ਜਾਓ, ਜੇ ਤੁਹਾਨੂੰ ਨੀਡ ਨਹੀਂ ਹੈ। ਸਾਰੇ ਮਾਹਿਰ ਜਿਹੜੇ ਇਮੀਗ੍ਰੇਸ਼ਨ ਵੱਲੋਂ ਇਹੀ ਰਾਏ ਦਿੱਤੀ ਜਾ ਰਹੀ ਹੈ ਕਿ ਜੇ ਤੁਹਾਨੂੰ ਨੀਡ ਨਹੀਂ ਹੈ, ਤੁਹਾਨੂੰ ਬਹੁਤ ਜ਼ਿਆਦਾ ਹੀ ਕੋਈ ਜ਼ਰੂਰਤ ਹੈ ਤਾਂ ਹੀ ਤੁਸੀਂ ਟਰੈਵਲ ਕਰੋ, ਅਦਰਵਾਈਜ਼ ਤੁਹਾਨੂੰ ਇੱਕ ਤਾਂ ਬਹੁਤ ਸਾਰੀ ਪੁੱਛਗਿੱਛ ਹੋਏਗੀ ਤੁਹਾਡੇ ਕੋਲੋਂ, ਦੂਜਾ ਜਦੋਂ ਤੁਸੀਂ ਵਾਪਸ ਆਉਂਦੇ ਹੋ ਤੁਹਾਡਾ ਹੋ ਸਕਦਾ ਕਿ ਉੱਥੋਂ ਜਿਹੜਾ ਵੀਜ਼ਾ ਹੈ ਜਾਂ ਕਿਸੇ ਦੇ ਰੀਨਿਊ ਹੋਣਾ ਹੈ ਵੀਜ਼ਾ, ਹੋ ਸਕਦਾ ਜਿਹੜਾ ਸਟੈਂਪਿੰਗ ਉੱਥੇ ਲੱਗਦੀ ਹੈ ਉਹਦੇ 'ਚ ਜਿਹੜਾ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਣ, ਬਹੁਤ ਸਾਰੀ ਦੇਰੀ ਹੋ ਜੇ, ਇੰਟਰਵਿਊਜ਼ ਦੀਆਂ ਡੇਟਸ ਜਿਹੜੀਆਂ ਉਹ ਮਿਲਣ 'ਚ ਦੇਰੀ ਹੋ ਜੇ। ਸੋ ਸਾਰਿਆਂ ਲਈ ਇਹ ਗੱਲ ਹੈ, ਸਟੂਡੈਂਟਸ ਹੈ ਚਾਹੇ H1B ਵਾਲੇ ਆ ਚਾਹੇ ਗ੍ਰੀਨ ਕਾਰਡ ਹੋਲਡਰਸ ਹੈ, ਸਾਰਿਆਂ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਤੁਸੀਂ ਜਿਹੜਾ ਹੈ ਟਰੈਵਲ ਹੈ ਉਹ ਸੋਚ ਸਮਝ ਕੇ ਕਰੋ। ਸੋ ਅਸੀਂ ਵੀ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਕਿਸੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਫੇਰ ਹੀ ਉਹ ਟਰੈਵਲ ਕਰੇ, ਅਦਰਵਾਈਜ਼ ਜਿੰਨਾ ਚਿਰ ਟਰੰਪ ਪ੍ਰਸ਼ਾਸਨ ਦਾ ਅਜੇ 3 ਸਾਲ 3.5 ਸਾਲ ਦਾ ਹੋਰ ਕਾਰਜਕਾਲ ਹੈ, ਸੋ ਉਹ ਅਵੋਇਡ ਕਰਨ। ਸੋ ਇਹ 4 ਸਾਲ ਤੇ ਅਜੇ ਹੈ ਹੀ ਨੇ ਵੀ ਸਖਤੀ ਵਾਲੇ, ਸੋ ਅਜੇ ਅਵੋਇਡ ਕਰਨ ਸਾਰੇ, ਜੇ ਲੋੜ ਹੈ ਫੇਰ ਹੀ ਤੁਸੀਂ ਟਰੈਵਲ ਕਰੋ।
ਵਾਕਈ ਇਹ ਇੱਕ ਸਖਤੀ ਵਾਲਾ ਫੈਸਲਾ ਹੈਗਾ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਉਂ ਵੀ ਲੱਗਦਾ ਹੁੰਦਾ ਕਿ ਸ਼ਾਇਦ ਇੰਨੀ ਸਖਤੀ ਹੈ ਨਹੀਂ, ਪਰ ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਹੈਗੀ। ਪਰ ਜਿਸ ਤਰੀਕੇ ਦੇ ਨਾਲ ਟਰੰਪ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਤੁਸੀਂ ਟਰੈਵਲ ਕਰਨਾ ਚਾਹੁੰਦੇ ਹੋ ਤਾਂ ਦੋ ਵਾਰੀ ਸੋਚੋ, ਤਾਂ ਇਸੇ ਕਰਕੇ ਕਿਹਾ ਜਾ ਰਿਹਾ ਕਿ ਧਿਆਨ ਦੇ ਨਾਲ ਇਹ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ ਮਾਈਂਡ ਦੇ ਵਿੱਚ, ਤਾਂ ਕਿ ਜੇਕਰ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਪਤਾ ਹੋਣ। ਤਾਂ ਅੰਮ੍ਰਿਤ, ਉਧਰ H1B ਵੀਜ਼ੇ ਨੂੰ ਲੈ ਕੇ ਵੀ ਕਾਫੀ ਸਾਰੀਆਂ ਚੇਂਜਸ ਕੀਤੀਆਂ ਗਈਆਂ ਨੇ। ਜਿਹੜੀਆਂ ਚੇਂਜਸ ਹੋਈਆਂ ਨੇ, ਸਭ ਤੋਂ ਵੱਧ ਅਸਰ ਕਿਹਨਾਂ ਦੇ ਉੱਪਰ ਦੇਖਿਆ ਜਾ ਸਕਦਾ?
ਮਨਪ੍ਰੀਤ ਜੀ, ਅਸੀਂ H1 ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਮੋਸਟਲੀ ਜਿਹੜੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਆਪਣੇ ਇੰਡੀਅਨ ਜਿਹੜੇ ਆ ਉਹੀ ਆਉਂਦੇ ਨੇ। IT sector ਦੇ ਜਿਹੜੇ ਬਹੁਤ ਸਾਰੇ ਲੋਕ ਨੇ, ਇੱਥੇ ਆ ਕੇ H1B ਤੇ ਆਉਂਦੇ ਨੇ ਤੇ ਇੱਥੇ ਕੰਮ ਕਰਦੇ ਨੇ। ਸੋ ਇਹਦਾ ਸਭ ਤੋਂ ਵੱਧ ਅਸਰ ਜਿਹੜਾ ਉਹ ਭਾਰਤੀਆਂ ਤੇ ਹੀ ਪਵੇਗਾ। ਤੇ ਜਿਹੜਾ ਮੈਂ ਦੱਸਣਾ ਚਾਹੂੰਗੀ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਫੀਸ ਵਧਾਤੀ ਹੈ। ਜਿਹੜੀ ਲੋਟਰੀ ਪ੍ਰੋਸੈਸ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ ਇਹਨਾਂ ਦੀ, ਉਹ ਇਹਨਾਂ ਨੇ ਵਧਾ ਕੇ ਉਹ 'ਚ ਸਿੱਧਾ ਹੀ 70% ਵਾਧਾ ਕਰਤਾ। ਉਹ ਇਹਨਾਂ ਨੇ $10 ਤੋਂ ਵਧਾ ਕੇ $215 ਕਰ ਦਿੱਤੀ ਹੈ। ਉਸ ਤੋਂ ਬਾਅਦ ਵਾਲੇ ਖਰਚੇ ਤਾਂ ਬਾਅਦ ਦੇ ਆ, ਤਾਂ ਸਿਰਫ ਰਜਿਸਟ੍ਰੇਸ਼ਨ ਫੀਸ ਦੀ ਗੱਲ ਹੈ। ਸੋ ਜਿਹੜਾ USCIS ਤੇ DHS ਜਿਹੜੇ ਡਿਪਾਰਟਮੈਂਟਸ ਨੇ, ਇਹਨਾਂ ਨੇ ਬਹੁਤ ਸਾਰੀਆਂ ਚੇਂਜਸ ਕੀਤੀਆਂ ਨੇ। ਜਿਹੜਾ ਮੈਂ ਇੱਕ ਫਾਈਨੈਂਸ਼ੀਅਲ ਟਾਈਮਜ਼ ਰਿਪੋਰਟ ਦਾ ਹਵਾਲਾ ਦੇਣਾ ਚਾਹੂੰਗੀ ਕਿ ਉਹਨਾਂ ਨੇ ਦੱਸਿਆ ਕਿ ਜਿਹੜਾ ਫੋਰਨ ਲੇਬਰ ਐਕਸੈਸ ਗੇਟਵੇ, ਜਿਹਨੂੰ ਫਲੈਗ ਕਹਿੰਦੇ ਨੇ, ਉਹ ਅਮਰੀਕਨ ਜਿਹੜੇ EMPLOYERS ਆ ਉਹਨਾਂ ਨੂੰ ਇੱਕ ਅਥਾਰਟੀ ਦਿੰਦਾ ਕਿ ਉਹ ਜਿਹੜੇ ਫੋਰਨ ਜਿਹੜੇ ਵਰਕਰਸ ਨੇ ਉਹਨਾਂ ਨੂੰ ਹਾਇਰ ਕਰ ਸਕਦੇ ਨੇ। ਸੋ ਉਹਦੇ ਤੇ ਜਿਹੜੀਆਂ 5 ਸਾਲ ਤੱਕ ਦੀਆਂ ਉੱਥੇ ਪਈਆਂ ਹੁੰਦੀਆਂ ਨੇ ਐਪਲੀਕੇਸ਼ਨਸ ਪਈਆਂ ਨੇ, ਇਹਨਾਂ ਨੇ ਹੁਣ ਕਿਹਾ ਹੈ ਕਿ ਉਹਨਾਂ ਨੂੰ ਰਿਮੂਵ ਕਰ ਦਿੱਤਾ ਜਾਏ। ਮਤਲਬ ਜਿਹੜੇ 5 ਸਾਲ ਪੁਰਾਣੇ ਕੇਸ ਆ, ਹੁਣ ਇਹ ਉਹਨਾਂ ਨੂੰ ਨਹੀਂ ਦੇਖਣਗੇ। ਹੁਣ ਇਹ ਜਿਹੜੀਆਂ ਨਵੀਆਂ ਐਪਲੀਕੇਸ਼ਨਸ ਆਉਣਗੀਆਂ ਉਹਦੇ ਤੇ ਹੀ ਕੰਮ ਕਰਨਗੇ। ਸੋ ਨਵੀਂ ਜਿਹੜੀ ਹੈ, ਜਿਹੜੀ ਹੁਣ ਨਵੀਂ ਪ੍ਰਕਿਰਿਆ ਸ਼ੁਰੂ ਹੋਏਗੀ, ਨਵੇਂ ਤਰੀਕੇ ਨਾਲ ਜਿਹੜਾ ਇਹ ਸਾਰੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਟਰੰਪ ਹੋਰਾਂ ਨੇ ਫਿਰ ਤੋਂ ਬਿਆਨ ਜਾਰੀ ਉਹੀ ਕੀਤਾ ਜੋ ਪਹਿਲਾਂ ਉਹ ਕਹਿੰਦੇ ਸੀਗੇ ਕਿ ਜਿਹੜਾ ਤੇ ਬਹੁਤ ਹੀ ਮਾਹਿਰ, ਬਹੁਤ ਬਹੁਤ ਕਾਬਲ ਕੋਈ ਵੀ ਹੈਗਾ ਆ ਮਾਹਿਰ ਆਪਣੇ ਫੀਲਡ ਵਿੱਚ, ਸਿਰਫ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਹੀ ਮੌਕਾ ਮਿਲੇ ਤੇ ਅਸੀਂ ਚਾਹੁੰਦੇ ਹਾਂ ਕਿ ਨਿਰਪੱਖ ਤੇ ਬਰਾਬਰ ਮੌਕੇ ਮਿਲਣ। ਇਹ ਨਾ ਹੋਏ ਕਿ ਕੋਈ ਇੱਕ ਵਿਅਕਤੀ ਜਿਹੜਾ ਆ ਉਹੀ ਸਾਰੇ ਫਾਇਦੇ ਚੁੱਕ ਜਾਏ, ਕਿਉਂਕਿ ਪਹਿਲਾਂ ਇਹ ਹੁੰਦਾ ਸੀ ਕਿ ਇੱਕ ਵਿਅਕਤੀ ਲਈ ਇੱਕ ਤੋਂ ਵੱਧ ਕੰਪਨੀਆਂ ਜਿਹੜੀਆਂ ਆ ਉਹ ਉਹਦੇ ਲਈ ਇੱਕ ਪ੍ਰਕਿਰਿਆ ਸ਼ੁਰੂ ਕਰ ਸਕਦੀਆਂ ਸੀ ਉਹਨੂੰ ਬੁਲਾਉਣ ਲਈ, ਪਰ ਹੁਣ ਉਹ ਵੀ ਇਹਨਾਂ ਨੇ ਬੰਦ ਕਰਤਾ, ਕਿਉਂਕਿ ਇਹ ਚਾਹੁੰਦੇ ਆ ਕਿ ਹਰ ਵਿਅਕਤੀ ਜੇ ਕੋਈ ਬਹੁਤ ਜ਼ਿਆਦਾ ਜਿਹਦੇ ਕੋਲ ਹੈਗੀ ਆ, ਆਪਣੇ ਸਕਿੱਲਸ ਹੈਗੇ ਨੇ, ਉਹਨੂੰ ਮੌਕਾ ਮਿਲੇ ਤੇ ਉਹ ਬਾਕੀਆਂ ਦੇ ਕਰਕੇ ਜਿਹੜਾ ਆ ਉਹ ਪਿੱਛੇ ਨਾ ਰਹਿ ਜੇ। ਸੋ ਇਹ H1B ਤੇ ਜਿਹੜੇ ਆ 70% ਜਿਹੜੇ ਆ ਉਹ 2022 ਤੋਂ ਲੈ ਕੇ ਸਤੰਬਰ 2023 ਤੱਕ ਭਾਰਤੀਆਂ ਨੂੰ ਹੀ ਵੀਜ਼ੇ ਮਿਲੇ ਆ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਨਾਲ ਜਿਹੜਾ ਆ ਜਿਹੜੀਆਂ ਇਹ ਚੇਂਜਸ ਆਣੀਆਂ ਨੇ, ਇਹਦੇ ਨਾਲ ਸਭ ਤੋਂ ਵੱਧ ਭਾਰਤੀ ਹੀ ਪ੍ਰਭਾਵਿਤ ਹੋਣਗੇ।
ਯਾਨੀ ਕਿ ਹਰ ਪਾਸਿਓਂ ਪ੍ਰਵਾਸੀਆਂ ਦੇ ਉੱਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਖਤੀ ਹੁੰਦੀ ਦੇਖੀ ਜਾ ਰਹੀ ਹੈ। ਅੰਮ੍ਰਿਤ, ਜਿਹੜੇ ਲੋਕਾਂ ਨੂੰ ਪਹਿਲਾਂ ਡਿਪੋਰਟ ਕੀਤਾ ਜਾ ਰਿਹਾ ਸੀਗਾ, ਜਿਹੜੇ ਕੱਚੇ ਸੀਗੇ, ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਨਹੀਂ ਸੀ ਹੈਗਾ, ਜਿਵੇਂ ਆਈਸ ਦੇ ਵੱਲੋਂ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਇਸ ਮਾਮਲੇ ਦੇ ਵਿੱਚ ਕੋਈ ਠੰਡ ਠੰਡੋਲਾ ਹੁੰਦਾ ਨਜ਼ਰ ਆ ਰਿਹਾ?
ਜੀ, ਪਹਿਲਾਂ ਨਾਲੋਂ ਹੁਣ ਥੋੜੀ ਜਿਹੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਇੱਕ ਤਾਂ ਕਿਉਂਕਿ ਡਿਟੈਂਸ਼ਨ ਸੈਂਟਰ ਜਿਹੜੇ ਆ ਉਹਨਾਂ 'ਚ ਜਗ੍ਹਾ ਹੀ ਨਹੀਂ ਬਚਦੀ ਪਈ ਇਹਨਾਂ ਕੋਲ, ਸੋ ਉਹਦੇ ਕਰਕੇ, ਦੂਸਰਾ ਜਿਹੜਾ ਖਰਚੇ ਜਿਹੜੇ ਆ, ਹੁਣ ਇਹ ਕਾਂਗਰਸ ਨੂੰ ਕਹਿ ਰਹੇ ਆ ਕਿ ਸਾਨੂੰ ਜਿਹੜੀ ਆ ਹੋਰ ਫੰਡ ਦਿੱਤੇ ਜਾਣ ਜਿਹੜੇ ਡਿਪੋਰਟੇਸ਼ਨ ਮੁਹਿੰਮ ਹੈ ਉਹਦੇ ਵਾਸਤੇ। ਸੋ ਉਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਿਤੇ ਨਾ ਕਿਤੇ ਜਿਹੜੀ ਆ ਇਹ ਥੋੜੇ ਜਿਹੇ ਪਹਿਲਾਂ ਨਾਲੋਂ, ਮੰਨ ਲਓ ਪਹਿਲਾਂ 1100 ਦੇ ਕਰੀਬ ਜਿਹੜੇ ਆ ਰੋਜ਼ ਜਿੰਨਾ ਡਿਟੇਨ ਕੀਤੇ ਜਾਂਦੇ ਸੀ, ਹੁਣ ਉਹਨਾਂ ਦੀ ਗਿਣਤੀ 600 ਦੇ ਕਰੀਬ ਰਹਿ ਗਈ ਹੈ।
ਜੀ,
ਮਤਲਬ ਅੱਧੀ ਕੁ ਗਿਣਤੀ ਤੁਸੀਂ ਕਹਿ ਸਕਦੇ ਆ ਅਸੀਂ ਕਿ ਉਹਦੇ 'ਚ ਫਰਕ ਪਿਆ ਆ।
ਠੀਕ ਹੈ।
ਬਾਕੀ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਜਿਹੜੀਆਂ ਰਿਪੋਰਟਸ ਜਿਹੜੀਆਂ ਉਹ ਪੂਰੀ ਤਰ੍ਹਾਂ ਸਾਹਮਣੇ ਨਹੀਂ ਵੀ ਆ ਰਹੀਆਂ। ਜੇ ਉਹ ਕਿਸੇ ਨੂੰ ਡਿਟੇਨ ਕਰਦੇ ਵੀ ਹੈ, ਸਾਰਿਆਂ ਦੀ ਜਿਹੜੀ ਆ ਉਹ ਸੂਚੀ ਜਾਰੀ ਨਹੀਂ ਕਰਦੇ, ਕਿਉਂਕਿ ਕਿਤੇ ਨਾ ਕਿਤੇ ਆਈਸ ਦੇ ਵਿੱਚ ਵੀ ਆ ਰਿਹਾ ਸੀ ਕਿ ਆਈਸ ਦੇ ਜਿਹੜੇ ਅਧਿਕਾਰੀ ਆ ਉਹ ਲੀਕ ਕਰਦੇ ਆ ਇਨਫੋਰਮੇਸ਼ਨ, ਸੋ ਇਹਨਾਂ ਨੂੰ ਉਹਨਾਂ ਤੇ ਵੀ ਸ਼ੱਕ ਹੈ।
ਹੂੰ
ਸੋ ਜਿਹੜੀਆਂ ਇਹ ਰਲੀਆਂ ਮਿਲੀਆਂ ਜਿਹੀਆਂ ਜੇ ਕੰਮ ਜਿਹੜੇ ਚੱਲਦੇ ਪਏ, ਪਰ ਕਿਤੇ ਨਾ ਕਿਤੇ ਜਿਹੜੇ ਆ ਜੇ ਡਿਟੇਨੀਜ਼ ਜਿਹੜੀ ਆ ਉਹਨਾਂ ਦੀ ਗਿਣਤੀ ਘਟੀ ਹੈ ਤੇ ਉਹਦੇ ਨਾਲ ਡਿਪੋਰਟੀਜ਼ ਦੀ ਗਿਣਤੀ ਵੀ ਘਟੀ ਹੈ।
ਹੂੰ ਹੂੰ
ਸੋ ਪਹਿਲਾਂ ਜਿੱਦਾਂ ਅਸੀਂ ਪਹਿਲਾਂ ਦੇਖਿਆ ਕੁਝ ਹਫ਼ਤੇ ਤਾਂ ਜਹਾਜ਼ ਭਰ ਭਰ ਕੇ ਜਾ ਰਹੇ ਸੀ, ਹੁਣ ਉਹ ਖਬਰਾਂ ਘੱਟ ਗਈਆਂ ਨੇ ਤੇ ਕਿਉਂਕਿ ਸਰਕਾਰ ਨੂੰ ਬਹੁਤ ਜ਼ਿਆਦਾ ਖਰਚੇ ਕਰਨੇ ਪੈ ਰਹੇ ਨੇ।
ਹੂੰ ਜੀ।
ਬਾਕੀ ਜਿਹੜਾ ਪਰ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇੱਕ ਜਿਹੜਾ ਆ ਡੈਨਵਰ ਦਾ ਸੈਂਟਰ ਹੈ, ਡਿਟੈਂਸ਼ਨ ਸੈਂਟਰ, ਉੱਥੋਂ ਇਹ ਵੀ ਖਬਰ ਆਈ ਹੈ ਕਿ ਲੋਕ ਹੁਣ ਡਿਪੋਰਟ ਹੋਣ ਤੋਂ ਬਚਣ ਲਈ ਜਿਹੜੇ ਆ ਹੋਰ ਹੋਰ ਤਿਕੜਮਬਾਜ਼ੀਆਂ ਵੀ ਕਰਨੀਆਂ ਸ਼ੁਰੂ ਕਰਤੀਆਂ ਉਹਨਾਂ ਨੇ, ਨਵੇਂ ਨਵੇਂ ਰਾਹ ਲੱਭਣੇ ਸ਼ੁਰੂ ਕਰਤੇ ਆ ਉਹਨਾਂ ਨੇ।
ਹਾਂ। ਹੂੰ
ਉਹਨਾਂ ਵਿੱਚੋਂ ਦੋ ਜਿਹੜੇ ਸੀਗੇ ਉਹ ਉੱਥੋਂ ਫਰਾਰ ਹੋ ਗਏ ਆ।
ਹੂੰ
ਤੁਸੀਂ ਇਹ ਦੇਖੋ ਕਿ ਕਿੰਨੀ ਸਖਤੀ ਹੁੰਦੀ ਹੈ, ਫਿਰ ਵੀ ਇੱਥੇ ਇਹ ਵੀ ਸ਼ੱਕ ਪੈਦਾ ਹੁੰਦਾ ਕਿ ਕੋਈ ਨਾ ਕੋਈ ਤਾਂ ਉਹਨਾਂ ਦੇ ਨਾਲ ਰਲਿਆ ਹੋਏਗਾ ਜੇ ਉਹ ਫਰਾਰ ਹੋਏ ਆ।
ਅੱਛਾ। ਹੂੰ
ਤੇ ਉਹ ਜਿਹੜੇ ਦੋ ਬੰਦੇ ਸੀਗੇ ਉਹਨਾਂ ਨੇ ਉੱਥੇ ਈਵਨ ਬੜੇ ਜਿਹੜਾ ਫਿਲਮੀ ਤਰੀਕੇ ਨਾਲ ਲਾਈਟ ਜਿਹੜੀ ਹੈ ਉਹਨਾਂ ਨੇ ਪਹਿਲਾਂ ਲਾਈਟ ਗੁੱਲ ਕੀਤੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਗਿਣਤੀ ਕੀਤੀ ਸਾਰਿਆਂ ਦੀ ਤਾਂ ਉਹਨਾਂ ਨੇ ਦੇਖਿਆ ਕਿ ਦੋ ਬੰਦੇ ਘੱਟ ਨੇ ਵਿੱਚ।
ਹੂੰ ਅੱਛਾ। ਹੂੰ
ਸੋ ਹੁਣ ਡਿਟੈਂਸ਼ਨ ਤੋਂ ਡਿਪੋਰਟ ਹੋਣ ਤੋਂ ਬਚਣ ਲਈ ਲੋਕ ਇਦਾਂ ਦੇ ਰਸਤੇ ਵੀ ਅਖਤਿਆਰ ਕਰ ਰਹੇ ਨੇ।
ਹੂੰ
ਹੁਣ ਦੇਖੋ ਉਹ ਕਿੱਥੇ ਕੁ ਤੱਕ ਭੱਜ ਗਏ ਹੋਣਗੇ, ਬਿਨਾਂ ਕਿਸੇ ਦੇ ਮਿਲੀ ਭੁਗਤ ਦੇ ਤਾਂ ਇਹ ਸਭ ਸੰਭਵ ਹੈ ਨੀ ਗੀ। ਸੋ ਇਹ ਚੀਜ਼ਾਂ ਵੀ ਨਾਲ ਦੀ ਨਾਲ ਹੀ ਹੁੰਦੀਆਂ ਨਜ਼ਰ ਆ ਰਹੀਆਂ ਨੇ ਵੀ ਇੱਕ ਤਰੀਕੇ ਨਾਲ ਉਹ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਨੇ, ਪਰ ਲੋਕ ਵੀ ਜਿਹੜਾ ਹੈ ਇੱਥੋਂ ਬਚਣ ਦਾ ਕਿ ਅਸੀਂ ਤਾਂ ਅਮਰੀਕਾ 'ਚ ਹੀ ਰਹਿਣਾ, ਉਹ ਕੋਈ ਨਾ ਕੋਈ ਜਿਹੜਾ ਆ ਤਰੀਕੇ ਵੀ ਲੱਭਦੇ ਨਜ਼ਰ ਆ ਰਹੇ ਨੇ ਦੂਜੇ ਪਾਸੇ।
ਹੂੰ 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 ਬਿਲਕੁਲ, ਹਰ ਕਿਸੇ ਨੂੰ ਲੱਗਦਾ ਜੇਕਰ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਤਾਂ ਕਿਤੇ ਡਿਪੋਰਟ ਨਾ ਕਰ ਦੇਣ, ਕਿਉਂਕਿ ਹਰ ਕੋਈ ਬੜੀ ਮੁਸ਼ਕਲ ਦੇ ਨਾਲ ਅਮਰੀਕਾ ਦੇ ਵਿੱਚ ਪਹੁੰਚਦੇ ਨੇ ਇਹ ਲੋਕ, ਕਿਉਂਕਿ ਲੱਖਾਂ ਰੁਪਏ ਵੀ ਲੱਗਦੇ ਨੇ।
ਹਾਂਜੀ।
ਅੰਮ੍ਰਿਤ, ਇੱਕ ਇਹ ਵੀ ਖਬਰ ਸਾਹਮਣੇ ਆ ਰਹੀ ਸੀ ਕਿ ਜੇਕਰ ਕਿਸੇ ਨੇ ਡਿਪੋਰਟ ਤੋਂ ਬਚਣਾ ਤਾਂ ਉਹਨੂੰ $700 ਰੋਜ਼ਾਨਾ ਦੇ ਦੇਣੇ ਪੈਣਗੇ।
ਹਾਂਜੀ।
ਇਹ ਵੀ ਕੋਈ ਸ਼ਰਤ ਰੱਖੀ ਗਈ ਸੀਗੀ, ਇਹ ਕੀ ਸੀਗੀ ਖਬਰ ਪੂਰੀ?
ਜੀ, ਇਹ ਨਾ ਇਹਨਾਂ ਨੇ ਜਿਹੜੇ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀਨੀ ਨੋਇਮ ਹੈ, ਉਹਨਾਂ ਨੇ ਆਪਣੇ Custom and Border Protection home app ਤੇ ਇੱਕ ਜਾਣਕਾਰੀ ਸਾਂਝੀ ਕੀਤੀ ਸੀਗੀ। ਉਹ ਕਹਿੰਦੇ ਆ ਕਿ ਜਾਂ ਤੇ ਹੁਣੇ ਚੱਲ ਜਾਓ ਤੇ ਜਾਂ ਫਿਰ ਕਹਿੰਦੇ ਆ ਕਿ $700 ਰੋਜ਼ਾਨਾ ਦਾ ਭੁਗਤਾਨ ਕਰੋ।
ਜੀ। ਹਾਂ।
ਅਸਲ ਵਿੱਚ ਇਹ ਖਬਰ ਜਿਹੜੀ ਹੈ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਇੱਥੋਂ ਫਾਈਨਲ ਰਿਮੂਵਲ ਦੇ ਉਹਨਾਂ ਨੂੰ ਆਰਡਰ ਹੋ ਚੁੱਕੇ ਨੇ ਜਾਰੀ ਕਿ ਤੁਸੀਂ ਇੱਥੋਂ ਹੁਣ ਚਲੇ ਜਾਓ, ਪਰ ਉਹ ਅਜੇ ਵੀ ਇੱਥੇ ਹੀ ਬੈਠੇ ਹੋਏ ਨੇ, ਉਹ ਦੇਸ਼ ਜਿਹੜਾ ਅਮਰੀਕਾ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ।
ਜੀ। ਹੂੰ
ਸੋ ਹੁਣ ਇਹਨਾਂ ਨੇ ਇੱਕ ਜਿਹੜੀ ਇਹੀ ਉਹਨਾਂ ਨੇ ਇੱਕ ਉਹਨਾਂ ਅੱਗੇ ਸ਼ਰਤ ਰੱਖਤੀ ਕਿ ਜੇ ਤੁਸੀਂ ਨਹੀਂ ਜਾਣਾ ਤੇ ਰੋਜ਼ਾਨਾ $700 ਦਾ ਜਿਹੜਾ ਆ ਉਹ ਤੁਸੀਂ ਭੁਗਤਾਨ ਕਰੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੋਜ਼ਾਨਾ $700 ਕੱਢਣਾ ਕਿਸੇ ਵੀ ਵਿਅਕਤੀ ਲਈ ਸੌਖਾ ਨਹੀਂ ਹੈ।
ਹੂੰ ਹੂੰ
ਇੰਨੀ ਤਾਂ ਕਿਸੇ ਦੀ ਦਿਹਾੜੀ ਨਹੀਂ ਹੁੰਦੀ ਕਿ ਉਹ ਰੋਜ਼ਾਨਾ ਦੇ $700 ਜਿਹੜੇ ਆ ਉਹ ਦੇ ਸਕੇ।
ਹੂੰ
ਸੋ ਇਹ ਇੱਕ ਤਰੀਕੇ ਨਾਲ ਉਹਨਾਂ ਨੂੰ ਇੱਥੋਂ ਕੱਢਣ ਦਾ ਤਰੀਕਾ ਕਿ ਜੇ ਤੁਸੀਂ ਰਹਿਣਾ ਤੇ ਫਿਰ ਤੁਸੀਂ $700 ਦੇ ਦਿਓ, ਜੋ ਕਿ ਉਹਨਾਂ ਨੂੰ ਪਤਾ ਕਿ ਕਿਸੇ ਵੀ ਆਮ ਵਿਅਕਤੀ ਲਈ ਜਿਹੜਾ ਮੁਮਕਿਨ ਨਹੀਂ ਹੈਗਾ।
ਹੂੰ
ਸੋ ਉਹਨਾਂ ਨੂੰ ਪਤਾ ਹੀ ਹੈ ਕਿ ਜੇ ਇਹ ਨਹੀਂ ਦੇਣਗੇ ਤੇ ਇਹਨਾਂ ਨੇ ਜਾਣਾ ਹੀ ਜਾਣਾ ਹੈ।
ਹਾਂ।
ਸੋ ਉਹ ਵੱਖਰੇ ਵੱਖਰੇ ਹੱਥ ਕੰਡੇ ਅਪਣਾ ਰਹੇ ਨੇ।
ਹੂੰ
ਹੁਣ ਉਹਨਾਂ ਨੇ ਇੱਕ ਸੈਲਫ ਡਿਪੋਰਟੇਸ਼ਨ ਐਪ ਜਾਰੀ ਕਰਤੀ ਹੈ ਜਿਹਦੇ ਥਰੂ ਇੱਕ ਆਪਣੀ ਇੰਡੀਅਨ ਵਿਦਿਆਰਥਣ ਅਸੀਂ ਸਾਰਿਆਂ ਨੇ ਦੇਖਿਆ ਹੀ ਸੀਗਾ ਕਿ ਉਹ ਚਲੇ ਗਈ ਹੈ।
ਹਾਂ,
ਸੋ ਉਹ ਵੱਖਰੇ ਵੱਖਰੇ ਹੱਥ ਕੰਡੇ ਅਪਣਾ ਰਹੇ ਆ ਕਿ ਤੁਸੀਂ ਹੁਣ ਇੱਥੇ ਅਸੀਂ ਤੁਹਾਨੂੰ ਰਹਿਣ ਤਾਂ ਦੇਣਾ ਨਹੀਂ, ਤੇ ਜੇ ਤੁਸੀਂ ਰਹਿਣਾ ਤੇ ਤੁਸੀਂ ਫਿਰ ਸਾਨੂੰ ਫੀਸਾਂ ਭਰੋ, ਸਾਨੂੰ ਜੁਰਮਾਨੇ ਭਰੋ, ਤੇ ਫਿਰ ਸਾਡੇ ਕੋਲ ਵੀ ਤੇ ਕੋਈ ਫਾਇਦਾ ਹੋਏ ਤੁਹਾਨੂੰ ਰੱਖਣ ਦਾ।
ਬਿਲਕੁਲ। ਹੂੰ। ਹਾਂ।
ਸੋ ਉਹ ਇਸ ਤਰੀਕੇ ਨਾਲ ਕੰਮ ਕਰ ਰਹੇ ਨੇ ਤੇ ਪਰ ਇਹ ਸਭ ਨੂੰ ਪਤਾ ਕਿ $700 ਤਾਂ ਕੋਈ ਵੀ ਨਹੀਂ ਦੇ ਸਕਦਾ।
ਹੂੰ।
ਸੋ ਇਹ ਸਿਰਫ ਇੱਕ ਉਹਨਾਂ ਨੂੰ ਕੱਢਣ ਦਾ ਵੱਖਰਾ ਵੱਖਰੇ ਜ਼ਰੀਏ ਹੀ ਹੈ, ਹੋਰ ਕੁਝ ਨਹੀਂ ਹੈ ਉਸ ਤੋਂ ਇਲਾਵਾ।
ਬਿਲਕੁਲ। ਹੂੰ। ਬਿਲਕੁਲ, $700 ਤਾਂ ਮੈਨੂੰ ਲੱਗਦਾ ਕਿ ਜੇਕਰ ਮਹੀਨੇ ਦਾ ਹਿਸਾਬ ਕੀਤਾ ਜਾਏ ਤਾਂ 17-18 ਲੱਖ ਰੁਪਏ ਬਣ ਜਾਂਦਾ, ਤਾਂ ਇੰਨੇ ਤਾਂ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਇੰਨੇ ਤਾਂ ਪੈਸੇ ਵੀ ਉੱਧਰ ਜਿਹੜੇ ਨੇ ਉਹ ਨਹੀਂ ਬਣਦੇ।
ਨਹੀਂ ਬਣਦੇ।
ਅੱਛਾ ਅੰਮ੍ਰਿਤ, ਜਿਵੇਂ ਇਹ ਤਾਂ ਫੈਸਲੇ ਹੋ ਗਏ ਪ੍ਰਸ਼ਾਸਨ ਵੱਲੋਂ ਲਈ ਜਾ ਰਹੇ ਨੇ, ਪਰ ਇਹਦੇ ਨਾਲ ਹੀ ਅਦਾਲਤ ਦੇ ਵੱਲੋਂ ਕੁਝ ਫੈਸਲਿਆਂ ਦੇ ਉੱਪਰ ਰੋਕ ਵੀ ਲਾਈ ਗਈ ਹੈ ਟਰੰਪ ਹੁਣਾਂ ਦੇ।
ਜੀ।
ਕਿਹੜੇ-ਕਿਹੜੇ ਫੈਸਲੇ ਨੇ ਜਿਹੜੇ ਮੋਟੇ ਜਿਹੇ ਤੌਰ ਤੇ ਥੋੜੇ ਜਿਹੇ ਵਿਸਤਾਰ ਨਾਲ ਦੱਸਿਓ।
ਜੀ, ਟਰੰਪ ਹੋਰੀਂ ਹਰ ਰੋਜ਼ ਕੋਈ ਨਾ ਕੋਈ ਜਿਹੜੇ ਆ ਕਾਰਜਕਾਰੀ ਆਦੇਸ਼, ਐਗਜ਼ੈਕਟਿਵ ਆਰਡਰ ਜਿਹੜੇ ਆ ਉਹ ਜਾਰੀ ਕਰ ਦਿੰਦੇ ਨੇ। ਸੋ ਅਸੀਂ ਰਾਤ ਨੂੰ ਜਦੋਂ ਸੌਂਦੇ ਆ ਤੇ ਕੋਈ ਹੋਰ ਖਬਰ ਹੁੰਦੀ ਹੈ, ਸਵੇਰ ਨੂੰ ਉੱਠਦੇ ਆ ਤਾਂ ਉਹਨਾਂ ਵੱਲੋਂ ਨਵਾਂ ਐਗਜ਼ੈਕਟਿਵ ਆਰਡਰ ਜਾਰੀ ਕਰ ਦਿੱਤਾ ਜਾਂਦਾ।
ਹੂੰ।
ਸੋ ਸਾਰੇ ਫੈਸਲੇ ਜਿਹੜੇ ਆ ਉਹਨਾਂ ਤੇ ਜਿਹੜੀ ਆ ਅਦਾਲਤਾਂ ਵੱਲੋਂ ਮੋਹਰ ਨਹੀਂ ਲੱਗ ਰਹੀ।
ਹੂੰ।
ਅਸੀਂ ਹੁਣ ਜਿਹੜੀਆਂ ਖਬਰਾਂ ਆ ਰਹੀਆਂ, ਦਰਜਨ ਦੇ ਕਰੀਬ ਫੈਸਲੇ, ਤੁਸੀਂ ਆਪ ਹਿਸਾਬ ਲਾ ਲਓ ਕਿ ਦਰਜਨ ਦੇ ਕਰੀਬ ਫੈਸਲਿਆਂ ਤੇ ਸਰਕਾਰ ਜਿਹੜੀਆਂ ਅਦਾਲਤਾਂ ਵੱਲੋਂ ਰੋਕ ਲਾਈ ਗਈ ਹੈ, ਕਿਉਂਕਿ ਅਦਾਲਤਾਂ ਦਾ ਕਹਿਣਾ ਹੈ ਕਿ ਇਹ ਤੁਸੀਂ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਫੈਸਲੇ ਲੈ ਰਹੇ ਹੋ।
ਅੱਛਾ। ਹੂੰ।
ਸੋ ਦਰਜਨ ਦੇ ਕਰੀਬ ਤੇ ਦਰਜਨ ਦੇ ਕਰੀਬ ਹੀ ਅਦਾਲਤਾਂ ਨੇ ਜਿਹੜੀ ਆ ਇਹ ਰੋਕਾਂ ਵੀ ਲਾਈਆਂ ਨੇ ਉਹਨਾਂ ਉੱਤੇ।
ਹੂੰ।
ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹਦੇ ਨਾਲ ਭਾਰਤੀ ਪ੍ਰਭਾਵਿਤ ਹੁੰਦੇ ਸੀ, ਉਹਨਾਂ ਵਿੱਚ ਇੱਕ ਹੈ ਬਰਥ ਰਾਈਟ ਸਿਟੀਜ਼ਨਸ਼ਿਪ।
ਹੂੰ।
ਇਹਦੇ ਉੱਤੇ ਪਹਿਲਾਂ ਵੀ ਅਦਾਲਤਾਂ ਰੋਕ ਲਾਈ ਸੀ, ਹੁਣ ਬਹੁਤ ਸਾਰੀਆਂ ਅਦਾਲਤਾਂ ਨੇ ਇਕੱਠੇ ਹੋ ਕੇ ਜਿਹੜੀ ਹੈ ਇਹਦੇ ਉੱਤੇ ਰੋਕ ਲਾ ਦਿੱਤੀ ਹੈ।
ਜੀ। ਹੂੰ।
ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਫੈਡਰਲ ਫੰਡਸ ਸੀਗੇ ਉਹ ਫਰੀਜ਼ ਕੀਤੇ ਸੀਗੇ, ਉਹਦੇ ਤੇ ਵੀ ਹੁਣ ਜਿਹੜੀ ਹੈ ਰੋਕ ਲੱਗ ਗਈ ਹੈ।
ਹੂੰ। ਹੂੰ।
ਤੇ ਉਸ ਤੋਂ ਇਲਾਵਾ ਜਿਹੜੇ ਫੈਡਰਲ EMPLOYEES ਨੂੰ ਇਹਨਾਂ ਨੇ ਕੱਢਣ ਦੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਹਦੇ ਤੇ ਵੀ ਰੋਕ ਲੱਗ ਗਈ ਹੈ। ਇੱਦਾਂ ਮਤਲਬ ਬਹੁਤ ਸਾਰੇ ਫੈਸਲੇ ਨੇ ਟਰੰਪ ਪ੍ਰਸ਼ਾਸਨ ਦੇ ਜਿਹਦੇ ਤੇ ਇਹਨਾਂ ਨੇ ਹੁਣ ਰੋਕਾਂ ਲੱਗ ਗਈਆਂ ਨੇ।
ਹੂੰ।
ਸੋ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਇਹਨਾਂ ਨੇ EMPLOYEES ਨੂੰ ਕੱਢਣ ਦਾ ਸ਼ੁਰੂ ਕੀਤਾ ਸੀ ਜਾਂ ਫਿਰ ਇਹ ਕਹਿੰਦੇ ਸੀਗੇ ਕਿ ਆਪਣੇ ਆਪ ਛੱਡ ਜਾਓ ਤੁਸੀਂ, ਤੇ ਉਹ ਸਾਰੇ ਫੈਸਲੇ ਹੌਲੀ ਹੌਲੀ ਜਿਹੜੀ ਅਦਾਲਤਾਂ ਜਾਂ ਲਾਅ ਸੂਟ ਚੱਲਦੇ ਪਏ ਨੇ ਬਹੁਤ ਸਾਰੀਆਂ ਸਟੇਟਸ, ਬਹੁਤ ਸਾਰੀਆਂ ਸਿਟੀਜ਼ ਵਿੱਚ, ਸੋ ਉਹਨਾਂ ਫੈਸਲਿਆਂ ਤੇ ਰੋਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਜੀ। ਜੀ।
ਹਾਂ, ਕਰ ਲਓ।
ਅੰਮ੍ਰਿਤ, ਇੱਕ ਪਿਛਲੇ ਦਿਨੀ ਇੱਕ ਇੰਡੀਅਨ ਨੂੰ ਵੀ ਡਿਪੋਰਟ ਕਰਨ ਦੀ ਖਬਰ ਸਾਹਮਣੇ ਆਈ ਸੀਗੀ, ਇਸ ਫੈਸਲੇ ਦੇ ਉੱਪਰ ਵੀ ਅਦਾਲਤ ਦੇ ਵੱਲੋਂ ਰੋਕ ਲਾਈ ਗਈ ਹੈ?
ਜੀ ਮਨਪ੍ਰੀਤ, ਆਪਣਾ PhD ਕਰ ਰਿਹਾ ਸੀ, ਜਾਰਜ ਟਾਊਨ ਯੂਨੀਵਰਸਿਟੀ ਦਾ ਸਟੂਡੈਂਟ ਸੀਗਾ ਬਦਰ ਖਾਨ ਸੂਰੀ।
ਹੂੰ।
ਉਹਨਾਂ ਨੂੰ ਜਿਹੜਾ ਆ ਪਹਿਲਾਂ ਡਿਪੋਰਟ ਕਰਨ ਦੀ ਗੱਲ ਆਈ ਸੀ, ਕਿਉਂਕਿ ਉਹਨਾਂ ਤੇ ਇਹ ਇਲਜ਼ਾਮ ਲੱਗਿਆ ਸੀਗਾ ਕਿ ਉਹ ਹਮਾਸ ਦੇ ਜਿਹੜਾ ਹੱਕ ਵਿੱਚ ਪ੍ਰਚਾਰ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਨੇ, ਤੇ ਉਹਨਾਂ ਤੋਂ ਇਲਾਵਾ ਉਹਨਾਂ ਦਾ ਇੱਕ ਜਿਹੜਾ ਆ ਅੱਤਵਾਦੀ ਕਿਸੇ ਨਾਲ ਵੀ ਜਿਹੜੇ ਆ ਉਹਨਾਂ ਦੇ ਸੰਬੰਧ ਨੇ, ਜਿਹਦੇ ਕਰਕੇ ਜਿਹੜਾ ਆ ਉਹਨਾਂ ਨੂੰ ਇੱਥੋਂ ਡਿਪੋਰਟ ਕਰਨ ਦੀ ਗੱਲ ਕਹੀ ਗਈ ਸੀ।
ਜੀ। ਹੂੰ।
ਪਰ ਹੁਣ ਇੱਕ ਫੈਡਰਲ ਜੱਜ ਨੇ ਜਿਹੜਾ ਆ ਫੈਸਲਾ ਸੁਣਾਇਆ ਆ, ਜਿਨ੍ਹਾਂ ਦਾ ਨਾਮ ਹੈ ਪੈਟਰੀਸ਼ੀਆ ਟੋਵਿਲਰ ਗਾਇਸ। ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਸੂਰੀ ਦੇ ਖਿਲਾਫ ਅਦਾਲਤ ਵੱਲੋਂ ਕੋਈ ਆਦੇਸ਼ ਜਾਰੀ ਨਹੀਂ ਕੀਤੇ ਜਾਂਦੇ, ਉਦੋਂ ਤੱਕ ਉਹ ਸੰਯੁਕਤ ਅਮਰੀਕਾ USA ਨੂੰ ਛੱਡ ਕੇ ਜਾਣ ਦੀ ਉਹਨਾਂ ਨੂੰ ਲੋੜ ਨਹੀਂ ਹੈ, ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਸਕਦਾ।
ਹੂੰ। ਹੂੰ।
ਸੋ ਇਹ ਇੱਕ ਰਾਹਤ ਵਾਲੀ ਖਬਰ ਹੈ ਉਹਨਾਂ ਲਈ ਕਿ ਅਜੇ ਤੱਕ ਜਦੋਂ ਤੱਕ ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਲੱਗੇ ਨੇ ਉਹ ਉਹਨਾਂ ਤੇ ਮੋਹਰ ਨਹੀਂ ਲੱਗ ਜਾਂਦੀ, ਉਦੋਂ ਤੱਕ ਉਹ ਹੁਣ ਅਮਰੀਕਾ 'ਚ ਰਹਿ ਸਕਦੇ ਨੇ।
ਹੂੰ। ਹੂੰ।
ਜਾਣੀ ਕਿ ਜਿੱਥੇ ਵੱਡੇ ਵੱਡੇ ਫੈਸਲੇ ਟਰੰਪ ਹੋਣਾਂ ਦੇ ਵੱਲੋਂ ਲਏ ਜਾ ਰਹੇ ਨੇ, ਪਰ ਨਾਲ ਦੀ ਨਾਲ ਝਟਕੇ ਵੀ ਅਦਾਲਤਾਂ ਤੋਂ ਸਹਿਣੇ ਪੈ ਰਹੇ ਨੇ। ਅੰਮ੍ਰਿਤ, ਇੱਕ ਐਜੂਕੇਸ਼ਨ ਨੂੰ ਲੈ ਕੇ ਵੀ ਖਬਰ ਸਾਂਝੀ ਕਰਿਓ ਕਿ ਉੱਥੇ ਸਿੱਖਿਆ ਜਿਹੜਾ ਵਿਭਾਗ ਹੈ ਉਹਨੂੰ ਭੰਗ ਕਰ ਦਿੱਤਾ ਗਿਆ, ਇਹਦਾ ਅਸਰ ਕੀ ਹੋਏਗਾ ਹੁਣ?
ਹਾਂਜੀ, ਟਰੰਪ ਹੋਰਾਂ ਨੇ ਵੀਰਵਾਰ ਨੂੰ ਹੀ ਨਵੇਂ ਐਗਜ਼ੈਕਟਿਵ ਆਰਡਰ ਕੱਢ ਕੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ ਉਹਨੂੰ ਖਤਮ ਕਰ ਦਿੱਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜਾ ਹੈ ਬਿਲੀਅਨ ਡਾਲਰ ਜਿਹੜੇ ਆ ਇਸ ਡਿਪਾਰਟਮੈਂਟ ਤੇ ਲਗਾ ਰਹੇ ਹਾਂ, ਪਰ ਜਿਹੜੇ ਉਹਦੇ ਨਤੀਜੇ ਆ ਉਹ ਉਸ ਤਰੀਕੇ ਦੇ ਨਹੀਂ ਆ ਰਹੇ ਜਿਵੇਂ ਦੀ ਅਸੀਂ ਉਮੀਦ ਕਰਦੇ ਹਾਂ। ਸੋ ਉਹਨਾਂ ਨੇ ਕਿਹਾ ਕਿ ਜਿਹੜੀ ਐਜੂਕੇਸ਼ਨ ਹੈ ਇਹ ਸਿਰਫ ਜਿਹੜੀ ਸਟੇਟਸ ਹੈ ਉਹਦੀ ਜ਼ਿੰਮੇਵਾਰੀ ਹੈ, ਸਟੇਟਸ ਜਿਹੜੀਆਂ ਆ ਉਹ ਆਪ ਹੀ ਜਿਹੜਾ ਆ ਇਹਨਾਂ ਨੂੰ ਦੇਖਣ, ਆਪ ਹੀ ਇਹਨਾਂ ਦੀ ਜਿਹੜੀ ਖਰਚੇ ਚੱਕਣ। ਸੋ ਜਿਹੜਾ ਫੈਡਰਲ ਡਿਪਾਰਟਮੈਂਟ ਹੈ ਉਹ ਜਿਹੜਾ ਆ ਉਹ ਇਹਦੇ ਤੋਂ ਹੱਥ ਪੱਲਾ ਝਾੜ ਲਿਆ ਆ ਉਹਨਾਂ ਨੇ, ਜਿਹਦੇ ਕਰਕੇ ਜਿਹੜਾ ਆ ਬਹੁਤ ਸਾਰੇ ਲੋਕਾਂ ਵੱਲੋਂ ਇਸ ਚੀਜ਼ ਨਾਲ ਵਿਰੋਧ ਵੀ ਹੋਇਆ ਤੇ ਬਹੁਤ ਸਾਰੇ ਲੋਕਾਂ ਵੱਲੋਂ ਜਿਹੜਾ ਆ ਭੰਬਲ ਭੂਸੇ 'ਚ ਵੀ ਪੈ ਗਏ ਨੇ ਪੇਰੈਂਟਸ, ਕਿਉਂਕਿ ਕਈਆਂ ਦਾ ਮੰਨਣਾ ਹੈ ਕਿ ਪਹਿਲਾਂ ਐਜੂਕੇਸ਼ਨ ਫ੍ਰੀ ਸੀਗੀ। ਹੁਣ ਇੱਕ ਸਵਾਲ ਇਹ ਖੜਾ ਹੋ ਰਿਹਾ ਕਿ ਇਹ ਜਿਹੜਾ ਆ ਆਪਣੇ ਜਿਹੜੇ ਇਹਨਾਂ ਦੇ ਉਦਯੋਗਪਤੀ ਦੋਸਤ ਨੇ, ਕਿਹਾ ਇਹ ਜਾ ਰਿਹਾ ਕਿ ਸਿਰਫ ਉਹਨਾਂ ਨੂੰ ਖੁਸ਼ ਕਰਨ ਲਈ ਹੈ ਜਿਹੜਾ ਆ ਇਦਾਂ ਦੇ ਫੈਸਲੇ ਲੈ ਰਹੇ ਨੇ, ਤੇ ਹੋ ਸਕਦਾ ਜਿਹੜੀ ਐਜੂਕੇਸ਼ਨ ਹੈ ਆਉਣ ਵਾਲੇ ਸਮੇਂ ਵਿੱਚ ਉਹ ਜਿਹੜਾ ਇਹਨਾਂ ਉਦਯੋਗਪਤੀਆਂ ਦੇ ਹੱਥਾਂ ਵਿੱਚ ਹੀ ਚੱਲ ਜਾਏ। ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਹੋ ਸਕਦਾ ਕਿ ਜਿਹੜੇ ਹੁਣ ਫੀਸਾਂ ਜਿਹੜੀਆਂ ਅੱਗੇ ਬੱਚਿਆਂ ਨੂੰ ਫ੍ਰੀ ਹੁੰਦੀਆਂ ਸੀਗੀਆਂ, ਹੁਣ ਉਹਨਾਂ ਨੂੰ ਲੱਖਾਂ ਦੇ ਹਿਸਾਬ ਨਾਲ, ਜਿੱਦਾਂ ਅਸੀਂ ਇੰਡੀਆ ਵਿੱਚ ਦੇਖਦੇ ਹਾਂ ਕਿ ਲੱਖਾਂ ਦੇ ਹਿਸਾਬ ਨਾਲ ਖਰਚੇ ਹੁੰਦੇ ਨੇ ਐਜੂਕੇਸ਼ਨ ਦੇ, ਹੋ ਸਕਦਾ ਕਿ ਇੱਥੇ ਵੀ ਜਿਹੜੇ ਬੱਚਿਆਂ ਨੂੰ ਹੁਣ ਐਜੂਕੇਸ਼ਨ ਲਈ ਬਹੁਤ ਸਾਰੇ ਮਾਪਿਆਂ ਦੀ ਜਿਹੜੀ ਹੈ ਉਹ ਜੇਬ ਹੌਲੀ ਹੋਏਗੀ। ਸੋ ਇਹਦੇ ਨਾਲ ਜਿਹੜਾ ਆ ਬਹੁਤ ਸਾਰੇ ਲੋਕਾਂ ਦੇ ਸਵਾਲ ਖੜੇ ਹੋ ਗਏ ਆ, ਜਿਹੜਾ ਐਜੂਕੇਸ਼ਨ ਲੋਨ ਦਿੱਤਾ ਜਾਂਦਾ ਸੀ ਉਹਦੇ ਸੰਬੰਧੀ ਸਵਾਲ ਖੜੇ ਹੋ ਗਏ ਨੇ ਕਿ ਹੁਣ ਫਿਰ ਉਹ ਲੋਨ ਕਿੱਦਾਂ ਲੈਣਗੇ, ਜਾਂ ਫਿਰ ਕਈਆਂ ਸਟੂਡੈਂਟਸ ਵੱਲੋਂ ਇਹ ਹੈ ਕਿ ਜੇ ਐਜੂਕੇਸ਼ਨ ਡਿਪਾਰਟਮੈਂਟ ਹੀ ਖਤਮ ਹੋ ਗਿਆ ਤੇ ਜਿਹੜੇ ਅਸੀਂ ਲੋਨ ਲਿਆ ਅਸੀਂ ਤੇ ਵਾਪਸ ਹੀ ਨਹੀਂ ਕਰਨੇ, ਜਦ ਕਿ ਅਜਿਹਾ ਨਹੀਂ ਹੋਏਗਾ। ਪਰ ਫਿਰ ਵੀ ਇਹਦੇ ਨਾਲ ਜਿਹੜਾ ਆ ਇੱਕ, ਕਿਉਂਕਿ ਸਿੱਖਿਆ ਜਿਹੜਾ ਆ ਉਹ ਇੱਕ ਬੁਨਿਆਦੀ ਲੋੜ ਹੈ, ਜਿਵੇਂ ਸਿਹਤ ਜ਼ਰੂਰੀ ਹੈ, ਸਿੱਖਿਆ ਵੀ ਜ਼ਰੂਰੀ ਹੈ, ਤੇ ਜੇ ਅਸੀਂ ਸਿੱਖਿਆ ਡਿਪਾਰਟਮੈਂਟ ਨੂੰ ਹੀ ਖਤਮ ਕਰਦੇ ਪਏ ਹਾਂ ਤੇ ਤੁਸੀਂ ਆਪ ਦੇਖੋ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਆ ਅਮਰੀਕਾ ਕਿਸ ਪਾਸੇ ਨੂੰ ਜਾ ਰਿਹਾ। ਇਸੇ ਕਰਕੇ ਕਿਹਾ ਇਹ ਵੀ ਜਾ ਰਿਹਾ ਕਿ ਜਿਹੜਾ ਬਹੁਤ ਜਲਦ ਜਿਹੜਾ ਆ ਅਮਰੀਕਾ ਆ ਇਹ ਜਿਹੜਾ ਆ ਜਿਹੜੇ ਆਪਣੇ ਡਿਕਟੇਟਰਸ਼ਿਪ ਵਾਲੇ ਦੇਸ਼ ਆ ਉਹਨਾਂ ਦੀ ਗਿਣਤੀ 'ਚ ਵੀ ਸ਼ਾਮਲ ਹੋ ਜਾਏਗਾ। ਓਬਵੀਅਸਲੀ ਜਦੋਂ ਤੁਸੀਂ ਇਹੋ ਜਿਹੇ ਫੈਸਲੇ ਲਓਗੇ ਤਾਂ ਤੁਸੀਂ ਤਾਨਾਸ਼ਾਹੀ ਵਾਲਿਆਂ ਦੀ ਗਿਣਤੀ 'ਚ ਤਾਂ ਸ਼ਾਮਲ ਹੋਵੋਗੇ। ਸੋ ਇਹਦੇ ਨਾਲ ਲੋਕਾਂ ਨੂੰ ਬਹੁਤ ਝਟਕਾ ਲੱਗਾ ਹੈ, ਕਿਉਂਕਿ ਐਜੂਕੇਸ਼ਨ ਇੱਕ ਜ਼ਰੂਰੀ ਨੀਡ ਹੁੰਦੀ ਆ ਹਰ ਕਿਸੇ ਲਈ। ਸੋ ਇਹ ਡਿਪਾਰਟਮੈਂਟ ਖਤਮ ਹੋਣ ਨਾਲ ਵੀ ਟਰੰਪ ਹੋਰਾਂ ਦਾ ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ।
ਵਾਕਈ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਬੋਝ ਜਿਹੜਾ ਅਮਰੀਕਾ ਦੇ ਵਿੱਚ ਹੀ ਲੋਕਾਂ ਦੇ ਉੱਪਰ ਹੀ ਪਏਗਾ, ਕਿਉਂਕਿ ਜੇਕਰ ਫ੍ਰੀ ਐਜੂਕੇਸ਼ਨ ਮਿਲ ਰਹੀ ਸੀ ਤਾਂ ਜੇਕਰ ਇਹ ਪੇਡ ਹੋਈ ਤਾਂ ਵਾਕਈ ਲੋਕਾਂ ਦੇ ਉੱਪਰ ਹੀ ਜਿਹੜਾ ਇਹ ਬੋਝ ਪੈਣਾ ਹੈ। ਤਾਂ ਬਹੁਤ ਬਹੁਤ ਧੰਨਵਾਦ ਅੰਮ੍ਰਿਤ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।
Thank you Manpreet ji.